ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਪੁ ਜੀ ਸਾਹਿਬ ਦੀ ਉੱਨੀਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ, ਅਸੰਖ ਕਹੇ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਨ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਜਿਨੇ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵੀਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਮ ਅਸੰਖ ਥਾਮ। ਉਸ ਪਰਮਾਤਮਾ ਦੀ ਪੈਦਾ ਕੀਤੀ ਇਸ ਕੁਦਰਤ ਦੇ ਵਿੱਚ ਜੀਵਾਂ, ਜੰਤਾਂ, ਵਸਤੂਆਂ ਆਦਿ ਚੀਜ਼ ਦੇ ਲੱਖਾਂ ਕਰੋੜਾਂ ਹੀ ਨਾਮ ਹਨ ਤੇ ਉਹਨਾਂ ਦੇ ਰਹਿਣ ਦੇ, ਉਹਨਾਂ ਦੇ ਟਿਕਾਣੇ ਥਾਂ ਵੀ ਲੱਖਾਂ ਕਰੋੜਾਂ ਹੀ ਹਨ। ਤੋ ਗੁਰੂ ਸਾਹਿਬ ਨੇ ਭਾਵੇਂ ਇਹਨਾਂ ਤਿੰਨਾਂ ਪੌੜੀਆਂ ਵਿੱਚ ਅਸੰਖ ਲਫ਼ਜ਼ ਵਰਤਿਆ ਹੈ, ਲੇਕਿਨ ਇੱਥੇ ਅਸੰਖ ਤੋਂ ਭਾਵ ਅਸੀਂ ਲੱਖ ਜਾਂ ਕਰੋੜ ਨਹੀਂ ਲੈ ਸਕਦੇ, ਬਲਕਿ ਬੇਅੰਤ ਲੈ ਸਕਦੇ ਹਾਂ। ਤਾਂ ਹੀ ਮੈਂ ਬਾਰ-ਬਾਰ ਬੇਅੰਤ ਲਫ਼ਜ਼ ਹੀ ਵਰਤ ਰਿਹਾ ਹਾਂ ਕਿ ਰੱਬ ਦੀ ਕੁਦਰਤ ਵਿੱਚ ਬੇਅੰਤ ਨਾਵਾਂ ਵਾਲੇ ਜੀਵ ਹਨ ਔਰ ਬੇਅੰਤ ਥਾਵਾਂ ਵਾਲੇ ਜੀਵ ਮੌਜੂਦ ਹਨ। ਅਸੰਖ ਅਗੰਮ ਅਗੰਮ ਅਸੰਖ ਲੋ, ਅਗੰਮ ਜਿਸ ਤੱਕ ਪਹੁੰਚ ਨਾ ਹੋ ਸਕੇ, ਇਸ ਨੂੰ ਅਗੰਮ, ਜਿਸ ਤਰ੍ਹਾਂ ਰਹਿਰਾਸ ਵਿੱਚ ਆਉਂਦਾ ਹੈ, ਅਗੰਮਾ ਅਗੰਮ, ਉੱਥੇ ਅਸੀਂ ਅਗਮਾ ਅਗਮਾ ਪੜ੍ਹਦੇ ਹਾਂ ਕਈ ਦਫਾ। ਅਗਮਾ ਅਗਮਾ ਸ਼ੁੱਧ ਉਚਾਰਨ ਹੀ ਹੈ। ਗਮ ਔਰ ਆ ਦੋ ਲਫ਼ਜ਼ਾਂ ਦੀ ਸੰਧੀ ਨਾਲ ਲਫ਼ਜ਼ ਬਣਦਾ ਹੈ, ਆ ਪਲੱਸ ਗਮ, ਆਗਮ। ਅਗੰਮ ਅਗੰਮ ਅਸੰਖ ਲੋ, ਜਿਸ ਤਰ੍ਹਾਂ ਸੰਖ ਅਤੇ ਅਸੰਖ ਲਫ਼ਜ਼ ਹੈ, ਇਸ ਤਰ੍ਹਾਂ ਅਗੰਮ ਉਹ ਪਰਮਾਤਮਾ ਪਰੇ ਤੋਂ ਪਰੇ, ਅਪਹੁੰਚ ਤੋਂ ਅਪਹੁੰਚ ਹੈ। ਅਸੰਖ ਲੋ, ਇਹ ਜਿਹੜੇ ਉਸ ਦੇ ਅੱਗੇ ਲੋਕ ਉਸਨੇ ਖੰਡ ਬ੍ਰਹਮੰਡ ਬਣਾਏ ਨੇ, ਇਹ ਵੀ ਬੇਅੰਤ ਹਨ, ਇਹਨਾਂ ਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਕਿਤਨੇ ਚੰਨ, ਕਿਤਨੇ ਸੂਰਜ, ਕਿਤਨੀਆਂ ਧਰਤੀਆਂ, ਕਿਤਨੇ ਆਕਾਸ਼, ਕਿਤਨੇ ਖੰਡ ਬ੍ਰਹਮੰਡ। ਅਸੀਂ ਇਤਨੇ ਤਾਰੇ ਆਕਾਸ਼ ਤੇ ਦੇਖਦੇ ਹਾਂ ਤੇ ਸਾਰੇ ਤੋਂ ਪ੍ਰਿਥਵੀ ਜਾਂ ਪਹਾੜ ਹੀ ਹਨ, ਇਹ ਹਿੱਸੇ ਹੀ ਨੇ, ਖੰਡ ਬ੍ਰਹਮੰਡ ਹੀ ਨੇ ਸਾਰੇ। ਤੋ ਬੜੇ ਤੋਂ ਬੜੇ ਨੇ ਇਹਨਾਂ ਵਿੱਚੋਂ, ਤੋ ਇਹਨਾਂ ਦੀ ਕੋਈ ਅੰਤ ਪਾਰਾਵਾਰ ਗਿਣਤੀ ਮਿਣਤੀ ਨਹੀਂ ਹੈ। ਤੋ ਪਰਮਾਤਮਾ ਬੜਾ ਬੇਅੰਤ ਹੈ, ਹਰ ਚੀਜ਼ ਉਸ ਦੀ ਬੇਅੰਤ ਹੈ। ਬਲਕਿ ਅਸੰਖ ਲਫ਼ਜ਼ ਵਰਤਣਾ, ਲੱਖਾਂ ਕਰੋੜ ਅਰਬ ਖਰਬ ਲਫ਼ਜ਼ ਵਰਤਣਾ ਵੀ ਕੁਦਰਤ ਦੇ ਲਈ ਇਹ ਇੱਕ ਗਲਤੀ ਹੀ ਹੋਵੇਗੀ, ਅਗਿਆਨਤਾ ਹੀ ਹੈ। ਇਸ ਵਾਸਤੇ ਅਗਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਨੇ, ਅਸੰਖ ਕਹੇ ਸਿਰ ਭਾਰ ਹੋਏ। ਵੀ ਅਸੰਖ ਕਿਹਾ ਵੀ ਸਿਰ ਤੇ ਭਾਰ ਹੀ ਆਉਂਦਾ ਹੈ, ਕਿਉਂਕਿ ਕੁਦਰਤ ਲਈ ਕੋਈ ਗਿਣਤੀ ਮਿਣਤੀ ਦਾ ਲਫ਼ਜ਼ ਸ਼ਬਦ ਵਰਤਿਆ ਹੀ ਨਹੀਂ ਜਾ ਸਕਦਾ। ਕੁਦਰਤ ਇਤਨੀ ਬੇਅੰਤ ਹੈ ਕਿ ਸ਼ਾਇਦ ਕਿਸੇ ਵੀ ਚੀਜ਼ ਦੀ ਗਿਣਤੀ ਮਿਣਤੀ ਕਰਦਿਆਂ ਇਹ ਗਿਣਤੀ ਵਾਲੇ ਅਕਸ਼ਰ, ਇਹ ਸ਼ਬਦ ਹੀ ਮੁੱਕ ਜਾਣ।
ਇਹਨਾਂ ਦਾ ਅੰਤ ਹੋ ਜਾਏ, ਲੇਕਿਨ ਕੁਦਰਤ ਦੀ ਕਿਸੇ ਚੀਜ਼ ਦਾ ਅੰਤ ਨਹੀਂ ਹੋ ਸਕਦਾ। ਇਸ ਲਈ ਅਸੰਗ ਕਹਿਣ ਵਿੱਚ ਵੀ ਸਿਰ ਤੇ ਭਾਰੀ ਹੈ, ਭਾਵ ਗਲਤੀ ਹੈ। ਉਂਝ ਸਮਝਾਉਣ ਵਾਸਤੇ ਲਫ਼ਜ਼ ਵਰਤਿਆ ਗਿਆ ਬਈ ਬੇਅੰਤ, ਪਰੇ ਤੋਂ ਪਰੇ ਇਹ ਸਭ ਚੀਜ਼ਾਂ ਕੁਦਰਤ ਦੀਆਂ ਪੈਦਾ ਕੀਤੀਆਂ ਹੋਈਆਂ ਨੇ। ਪ੍ਰਭੂ ਆਪ ਉਸ ਦਾ ਸਰੂਪ ਪਰੇ ਤੋਂ ਪਰੇ, ਬੇਅੰਤ ਤੋਂ ਬੇਅੰਤ ਹੈ। ਉਹਦੀ ਪੈਦਾ ਕੀਤੀ ਕੁਦਰਤ ਵੀ ਕਿਤਨੀ ਹੈ, ਇਹਦਾ ਅਸੀਂ ਕੋਈ ਅੰਦਾਜ਼ਾ ਗਿਣਤੀ ਮਿਣਤੀ ਨਹੀਂ ਲਗਾ ਸਕਦੇ। ਲੇਕਿਨ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਦੀ ਗਿਣਤੀ ਮਿਣਤੀ ਕੁਦਰਤ ਦੀ ਜਾਂ ਪਰਮਾਤਮਾ ਦੇ ਆਪਣੇ ਸਰੂਪ ਦੇ ਬਾਰੇ ਕੁਝ ਗਿਣਨਾ ਮਿਣਨ ਲਈ ਕੋਈ ਅੱਖਰ, ਕੋਈ ਸ਼ਬਦ ਉਪਲਬਧ ਨਹੀਂ ਹੋ ਸਕਦੇ। ਇਹਦਾ ਭਾਵ ਇਹ ਨਹੀਂ ਹੈ ਕਿ ਅੱਖਰਾਂ ਦੇ ਰਾਹੀਂ ਉਸਦੇ ਬਾਰੇ ਕੁਝ ਜਾਣਿਆ ਨਹੀਂ ਜਾ ਸਕਦਾ। ਉਂਝ ਉਸ ਪ੍ਰਭੂ ਦੇ ਬਾਰੇ ਜੋ ਗਿਆਨ ਹੈ, ਉਹ ਅੱਖਰਾਂ ਨਾਲ ਹੀ ਜਾਣਿਆ ਜਾ ਸਕਦਾ ਹੈ, ਅੱਖਰਾਂ ਨਾਲ ਹੀ ਉਹਦਾ ਨਾਮ ਜਪਿਆ ਜਾ ਸਕਦਾ, ਨਾਮ ਸਮਝਿਆ ਜਾ ਸਕਦਾ ਹੈ, ਅੱਖਰਾਂ ਰਾਹੀਂ ਉਹਦੀ ਸਿਫਤ ਸਲਾਹ ਵੀ ਕੀਤੀ ਜਾ ਸਕਦੀ ਹੈ। ਅੱਖਰੀ ਨਾਮ ਅੱਖਰੀ ਸਾਲਾਹ। ਅੱਖਰੀ ਮੈਨੇ ਅੱਖਰਾਂ ਦੇ ਰਾਹੀਂ, ਬਹੁਵਚਨ ਲਫ਼ਜ਼ ਹੈ। ਰਾਰੇ ਅੱਗੇ ਬਿਹਾਰੀ ਉੱਪਰ ਬਿੰਦੀ ਦਾ ਉਚਾਰਨ ਕਰੀਏ, ਅੱਖਰੀ ਨਾਮ ਅੱਖਰੀ ਸਾਲਾਹ। ਬਾਈ ਅੱਖਰਾਂ ਦੇ ਰਾਹੀਂ ਹੀ ਪ੍ਰਭੂ ਦੇ ਨਾਮ ਨੂੰ ਜਾਣਿਆ, ਪਛਾਣਿਆ, ਸਮਝਿਆ ਜਾ ਸਕਦਾ ਹੈ। ਅੱਖਰਾਂ ਦੇ ਨਾਲ ਹੀ ਉਹਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਹੁਣ ਜਦੋਂ ਅਸੀਂ ਕੋਈ ਪਰਮਾਤਮਾ ਦੇ ਗੁਣ ਗਾਉਂਦੇ ਹਾਂ ਤਾਂ ਅੱਖਰ ਹੀ ਹੁੰਦੇ ਨੇ, ਉਹਨਾਂ ਨੂੰ ਅੱਖਰਾਂ ਦੇ ਰਾਹੀਂ ਉਹਨਾਂ ਗੁਣਾਂ ਦਾ ਗਾਇਨ ਕਰਦੇ ਹਾਂ। ਸ਼ਬਦ ਕੀਰਤਨ ਕਰਦੇ ਹਾਂ, ਉਹ ਵੀ ਅੱਖਰ ਹੀ ਨੇ। ਅੱਖਰਾਂ ਰਾਹੀਂ, ਗੁਰਬਾਣੀ ਦੇ ਸ਼ਬਦਾਂ ਰਾਹੀਂ ਅਸੀਂ ਉਹਦਾ ਸ਼ਬਦ ਕੀਰਤਨ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ। ਅੱਖਰੀ ਗਿਆਨ ਗੀਤ ਗੁਣ ਗਾ। ਤੋ ਇਹਨਾਂ ਅੱਖਰਾਂ ਰਾਹੀਂ, ਸ਼ਬਦਾਂ ਰਾਹੀਂ ਹੀ ਉਸ ਪ੍ਰਭੂ ਦੇ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਸਮਝ ਆਉਂਦੀ ਹੈ। ਉਸ ਦੇ ਸ਼ਬਦ ਗੀਤ ਗਾਏ ਜਾ ਸਕਦੇ ਨੇ, ਗੀਤ ਗੁਣ ਗਾਏ ਜਾ ਸਕਦੇ ਨੇ, ਗੀਤ ਗੁਣ ਗਾ, ਉਹਦੇ ਗੁਣਾਂ ਨੂੰ ਗਾਇਆ ਜਾ ਸਕਦਾ, ਉਹਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ ਅੱਖਰਾਂ ਰਾਹੀਂ ਹੀ। ਲੇਕਿਨ ਅੱਖਰਾਂ ਰਾਹੀਂ ਉਹਦੀ ਸਿਫਤ ਸਲਾਹ ਅਸੀਂ ਕਰ ਸਕਦੇ ਹਾਂ, ਉਹਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ, ਉਹਦਾ ਅੰਤ ਪਾਰਾਵਾਰ ਨਹੀਂ ਪਾ ਸਕਦੇ ਅਸੀਂ ਅੱਖਰਾਂ ਦੇ ਰਾਹੀਂ। ਐਸੇ ਕੋਈ ਅੱਖਰ ਨਹੀਂ ਬਣੇ ਜਿਹੜਾ ਉਸਦਾ ਅੰਤ ਪਾਰਾਵਾਰ ਪਾ ਸਕਣ। ਅੱਖਰੀ ਲਿਖਣ ਬੋਲਣ ਬਾਣ। ਅੱਖਰਾਂ ਰਾਹੀਂ ਉਹਦੇ ਬਾਰੇ ਕੁਝ ਲਿਖਿਆ ਜਾ ਸਕਦਾ ਹੈ, ਬੋਲਿਆ ਜਾ ਸਕਦਾ ਹੈ। ਬਾਣੀ ਰਚੀ ਗਈ, ਉਹ ਵੀ ਅੱਖਰਾਂ ਦੇ ਵਿੱਚ ਹੀ, ਗੁਰਮੁਖੀ ਅੱਖਰਾਂ ਦੇ ਵਿੱਚ ਬਾਣੀ ਦੀ ਰਚਨਾ ਹੋਈ। ਤੋ ਉਹਨਾਂ ਅੱਖਰਾਂ ਰਾਹੀਂ ਹੀ ਸਾਨੂੰ ਪਰਮਾਤਮਾ ਦੇ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਕੁਦਰਤ ਦੇ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਰੱਬੀ ਹੁਕਮ ਭਾਣੇ ਦੇ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ। ਕਿਹੜੀਆਂ ਗੱਲਾਂ ਹੁਕਮ ਵਾਲੀਆਂ ਨੇ, ਭਾਣੇ ਵਾਲੀਆਂ ਨੇ, ਕਿਹੜੀਆਂ ਹੁਕਮ ਤੋਂ ਬਾਗੀ ਹੋਣ ਵਾਲੀਆਂ ਨੇ, ਇਹ ਸਾਰੀਆਂ ਗੱਲਾਂ ਸ਼ਬਦਾਂ ਦੇ ਰਾਹੀਂ, ਅੱਖਰਾਂ ਦੇ ਰਾਹੀਂ ਹੀ ਪ੍ਰਾਪਤੀ ਹੁੰਦੀ ਹੈ। ਅੱਖਰਾਂ ਸਿਰ ਸੰਜੋਗ ਵਖਾਣ। ਅੱਖਰਾਂ ਰਾਹੀਂ ਸਾਡੇ ਸਿਰ ਤੇ ਉਹ ਰੱਬੀ ਅੱਖਰ ਹੀ ਨੇ ਜਿਨ੍ਹਾਂ ਨਾਲ ਸਾਡਾ ਸੰਜੋਗ ਹੁੰਦਾ ਹੈ ਔਰ ਵਿਯੋਗ ਵੀ ਹੁੰਦਾ ਹੈ। ਅੱਖਰਾਂ ਸਿਰ, ਅੱਖਰਾਂ ਅਨੁਸਾਰ ਹੀ ਸੰਜੋਗ ਵਖਾਣ। ਪਰਮਾਤਮਾ ਨਾਲ ਜੋ ਸੁਮੇਲ ਹੋਵੇਗਾ, ਉਹ ਵੀ ਅੱਖਰਾਂ ਰਾਹੀਂ ਹੀ ਸਾਨੂੰ ਸਮਝ ਆਏਗੀ। ਅੱਖਰਾਂ ਰਾਹੀਂ ਉਹਦਾ ਸਿਮਰਨ ਕਰਾਂਗੇ ਤੇ ਅੱਖਰਾਂ ਰਾਹੀਂ ਹੀ ਉਹਦੇ ਬਾਰੇ ਗਿਆਨ ਪ੍ਰਾਪਤ ਕਰਾਂਗੇ। ਜਿਨ ਇਹ ਲਿਖੇ ਤਿਸ ਸਿਰ ਨਾਹੀ। ਜਿਸ ਪਰਮਾਤਮਾ ਨੇ ਇਹ ਜੀਵਾਂ ਦੇ ਰਾਹੀਂ ਇਹ ਅੱਖਰ ਬਣਾਏ, ਇਹਨਾਂ ਅੱਖਰਾਂ ਰਾਹੀਂ ਅਸੀਂ ਉਹਦੇ ਬਾਰੇ ਜਾਣਦੇ ਹਾਂ। ਉਹਦੇ ਸਿਰ ਤੇ ਕੋਈ ਅੱਖਰ ਦਾ ਐਸਾ ਲੇਖ ਨਹੀਂ ਹੋ ਸਕਦਾ ਜਿਹਦੇ ਰਾਹੀਂ ਉਹਦਾ ਸਰੂਪ ਪੂਰਨ ਤੌਰ ਤੇ ਵਰਣਨ ਹੋ ਜਾਏ, ਉਹਦਾ ਸਰੂਪ ਪੂਰਨ ਤੌਰ ਤੇ ਨੇਤਰਾਂ ਸਾਹਮਣੇ ਆ ਜਾਏ।
ਜਿਨ ਇਹ ਲਿਖੇ ਤਿਸ ਸਰਨਾਇ। ਉਹਦੇ ਸਿਰ ਤੇ ਕੋਈ ਐਸੇ ਅੱਖਰ ਨਹੀਂ ਹਨ ਜਿਨ੍ਹਾਂ ਅੱਖਰਾਂ ਵਿੱਚ ਉਹਨੂੰ ਬੱਧਾ ਜਾ ਸਕੇ, ਜਿਨ੍ਹਾਂ ਅੱਖਰਾਂ ਰਾਹੀਂ ਉਹਦਾ ਪੂਰਾ ਸਰੂਪ ਸਮਝ ਲਿਆ ਜਾਏ। ਉਹ ਬੇਅੰਤ ਤੋਂ ਬੇਅੰਤ ਹਸਤੀ ਹੈ, ਪਰੇ ਤੋਂ ਪਰੇ ਹਸਤੀ ਹੈ। ਜਿਵ ਫੁਰਮਾਏ ਤਿਵ ਤਿਵ ਪਾਹੇ। ਜੈਸਾ ਰੱਬ ਦਾ ਹੁਕਮ ਹੁੰਦਾ ਹੈ, ਜੈਸਾ ਪ੍ਰਭੂ ਦਾ ਭਾਣਾ ਹੁੰਦਾ ਹੈ, ਜਿਸ ਤਰ੍ਹਾਂ ਦੇ ਉਸਦੇ ਫਰਮਾਨ ਹੁੰਦੇ ਨੇ, ਜੀਵ ਤਿਵੇਂ ਤਿਵੇਂ ਪਾਏ, ਤਿਵ ਤਿਵ ਪਾਹੇ, ਭਾਵ ਉਸੇ ਤਰ੍ਹਾਂ ਇਹ ਪ੍ਰਾਪਤੀਆਂ ਕਰਦੇ ਨੇ, ਪ੍ਰਭੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਉਹ ਪ੍ਰਭੂ ਦੇ ਹੁਕਮ ਅਨੁਸਾਰ ਹੈ, ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਜੇਤਾ ਕੀਤਾ ਤੇਤਾ ਨਾਉ। ਅਗਰ ਪਰਮਾਤਮਾ ਦੇ ਕੋਈ ਦਰਸ਼ਨ ਕਰਨੇ ਨੇ ਤੇ ਇਹ ਜਿਹੜੀ ਸ੍ਰਿਸ਼ਟੀ ਉਸ ਪਰਮਾਤਮਾ ਨੇ ਜਿਤਨੀ ਪੈਦਾ ਕੀਤੀ ਹੈ, ਜੇਤਾ ਕੀਤਾ, ਜਿਤਨਾ ਉਸ ਪਰਮਾਤਮਾ ਨੇ ਕੀਤਾ ਹੋਇਆ ਸੰਸਾਰ, ਤੇਤਾ ਨਾਉ, ਨਾਉ ਤੋਂ ਭਾਵ ਉਸ ਦਾ ਨਾਮਣਾ, ਉਸ ਦਾ ਸਰੂਪ, ਉਸ ਦਾ ਵਜੂਦ, ਇਹ ਵੀ ਸਾਰਾ ਉਸ ਦਾ ਦ੍ਰਿਸ਼ਟਮਾਨ ਵਜੂਦ ਹੀ ਹੈ। ਇਹ ਉਹਦਾ ਸਰਗੁਣ ਰੂਪ ਹੈ। ਉਸ ਦਾ ਆਪ ਜਿਹੜਾ ਵਾਸਤਵਿਕ ਰੂਪ ਹੈ ਉਹ ਉਹ ਨਿਰਗੁਣ ਹੈ। ਨਿਰਗੁਣ ਰੂਪ ਹੈ ਜਿਹੜਾ ਕਦੇ ਜੰਮਦਾ ਮਰਦਾ ਨਹੀਂ, ਮਰਦਾ ਮੁੱਕਦਾ ਨਹੀਂ, ਜਿਸ ਦਾ ਕੋਈ ਮਾਤਾ ਪਿਤਾ ਨਹੀਂ। ਪਰ ਜਿਹੜਾ ਦਿਸਦਾ ਰੂਪ ਸੰਸਾਰ ਦਾ ਹੈ, ਜਿੱਥੇ ਪਰਮਾਤਮਾ ਨੇ ਨਰ ਮਾਦੇ ਦੇ ਸੁਮੇਲ ਨਾਲ ਸ੍ਰਿਸ਼ਟੀ ਦੀ ਰਚਨਾ ਹੋ ਰਹੀ ਹੈ, ਇੱਥੇ ਮਾਤਾ ਪਿਤਾ ਨੇ, ਧੀਆਂ ਪੁੱਤਰ ਨੇ, ਇਹ ਰਿਸ਼ਤੇ ਨਾਤੇ ਨੇ ਸੰਸਾਰ ਉੱਪਰ। ਤੋ ਇਹ ਸਾਰਾ ਜੋ ਦ੍ਰਿਸ਼ਟਾ ਦ੍ਰਿਸ਼ਟਮਾਨ ਸੰਸਾਰ ਹੈ, ਇਹ ਵੀ ਉਸੇ ਦਾ ਹੀ ਵਜੂਦ ਰੂਪ ਹੈ। ਮਾਨੋ ਜੇਤਾ ਕੀਤਾ ਤੇਤਾ ਨਾਉ, ਉਸ ਦਾ ਹੀ ਨਾਮਨਾ ਹੈ, ਉਸ ਦਾ ਹੀ ਵਜੂਦ, ਉਹਦਾ ਸਰਗੁਣ ਰੂਪ ਹੈ। ਆਪਣੇ ਨਿਰਗੁਣ ਰੂਪ ਤੋਂ ਉਸਨੇ ਸਰਗੁਣ ਰੂਪ ਧਾਰਨ ਕੀਤਾ ਹੋਇਆ ਹੈ। ਬਿਨ ਨਾਮੈ ਨਾਹੀ ਕੋ ਥਾਉ। ਕੋਈ ਥਾਂ ਖਾਲੀ ਨਹੀਂ ਜਿੱਥੇ ਉਸਦਾ ਨਾਮਨਾ ਨਹੀਂ, ਭਾਵ ਜਿੱਥੇ ਉਸਦਾ ਵਜੂਦ ਨਹੀਂ ਹੈ, ਉਸਦਾ ਸਰੂਪ ਨਹੀਂ, ਉਹਦੀ ਐਗਜ਼ਿਸਟੈਂਸ ਨਹੀਂ ਹੈ, ਐਸੀ ਕੋਈ ਥਾਂ ਖਾਲੀ ਨਹੀਂ। ਹੁਣ ਜਿਹੜੇ ਕਈ ਸਵਾਲ, ਦੱਸੋ ਜੀ ਪਰਮਾਤਮਾ ਕਿੱਥੇ ਹੈ, ਦੱਸੋ ਜੀ ਪਰਮਾਤਮਾ ਕਿੱਥੇ ਹੈ, ਮੈਂ ਤੇ ਕਹਿੰਦਾ ਉਸ ਤੋਂ ਬਿਨਾਂ ਹੈ ਹੀ ਕੀ ਹੈ? ਦੋ ਹੀ ਚੀਜ਼ਾਂ ਦਾ ਤੇ ਮਰਕਬ ਸੰਸਾਰ ਹੈ, ਨਿਰਗੁਣ ਤੇ ਸਰਗੁਣ। ਉਹਦਾ ਅਸਲ ਰੂਪ ਨਿਰਗੁਣ ਰੂਪ ਹੈ, ਜਿਸ ਦਾ ਕੋਈ ਰੂਪ ਰੰਗ ਰੇਖ ਕਿਹਾ ਨਹੀਂ ਜਾ ਸਕਦਾ, ਤੇ ਉਸੇ ਤੋਂ ਉਸਨੇ ਆਪਣਾ ਸਰਗੁਣ ਰੂਪ ਧਾਰਿਆ ਦਿਸਦਾ ਸੰਸਾਰ। ਤੋ ਇਹ ਉਹਦਾ ਸਰਗੁਣ ਰੂਪ ਹੈ, ਦੂਸਰਾ ਉਹਦਾ ਨਿਰਗੁਣ ਰੂਪ ਹੈ। ਨਿਰਗੁਣ ਰੂਪ ਜਿਹੜਾ ਉਸ ਨੂੰ ਸਿਮਰਨਾ ਸਾਡਾ ਧਰਮ ਹੈ, ਕਿਉਂਕਿ ਅਸੀਂ ਉਸ ਨਿਰਗੁਣ ਦਾ ਅੰਸ਼ ਹਾਂ। ਸਾਡੇ ਅੰਦਰ ਜੋ ਅੰਸ਼ ਬੈਠਾ ਹੈ ਰੱਬ ਦਾ ਆਤਮਾ, ਉਹ ਵੀ ਨਿਰਗੁਣ ਰੂਪ ਹੈ। ਤੇ ਇਹ ਆਤਮਾ ਜਦੋਂ ਆਪਣਾ ਆਪਾ ਨਿਰਗੁਣ ਸਮਝੇ, ਉਸ ਨਿਰਗੁਣ ਵਿੱਚ ਲੀਨ ਹੋ ਸਕੇ, ਤਾਂ ਇਹ ਹੀ ਹੈ ਜੀਵਨ ਦੀ ਗਤੀ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੇ ਉਸ ਨਾਮ ਤੋਂ ਬਿਨਾ, ਉਸ ਨਿਰਗੁਣ ਜੋਤ ਤੋਂ ਬਿਨਾ ਕੋਈ ਥਾਂ ਖਾਲੀ ਨਹੀਂ ਹੈ। ਇਹ ਆਕਾਰ ਜੋ ਦਿਸ ਰਿਹਾ ਸਰਗੁਣ ਰੂਪ, ਇਹਦੇ ਵਿੱਚ ਵੀ ਨਿਰਗੁਣ ਸਮਾਇਆ ਹੋਇਆ, ਨਿਰਗੁਣ ਨੇ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ, ਨਿਰਗੁਣ ਦੇ ਆਸਰੇ ਹੀ ਇਹ ਸਰਗੁਣ ਰੂਪ ਜਿਹੜਾ ਹੈ ਇਹ ਸੰਸਾਰ ਵਿੱਚ ਕਾਇਮ ਹੈ। ਇਹਦੇ ਵਿੱਚ ਨਿਰਗੁਣ ਨਾ ਹੋਏ ਤੇ ਸਰਗੁਣ ਰੂਪ ਜਿਹੜਾ ਦਿਸਦਾ ਰੂਪ ਹੈ, ਇਹ ਵੀ ਸਾਰਾ ਖਤਮ ਹੋ ਜਾਏ। ਕੁਦਰਤ ਕਵਣ ਕਹਾ ਵੀਚਾਰ। ਗੁਰੂ ਸਾਹਿਬ ਕਹਿੰਦੇ ਨੇ ਮੇਰੀ ਕਿਹੜੀ ਕੁਦਰਤ ਹੈ, ਮੇਰੀ ਕਿਹੜੀ ਤਾਕਤ ਹੈ ਕਿ ਮੈਂ ਉਹਦੇ ਬਾਰੇ ਕੋਈ ਵਿਚਾਰ ਦੇ ਸਕਾਂ, ਕਿਉਂਕਿ ਮੈਂ ਤਾਂ ਇੱਕ ਵਾਰ ਵੀ ਉਹਦੇ ਤੋਂ ਕੁਰਬਾਨ ਹੋਣ ਯੋਗ ਨਹੀਂ ਹਾਂ। ਵਾਰਨ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਪ੍ਰਭੂ, ਜੋ ਤੈਨੂੰ ਭਾਉਂਦਾ ਉਹੀ ਭਲੀ ਗੱਲ ਹੈ, ਤੂੰ ਉਹੀ ਕੰਮ ਸਾਡੇ ਕੋਲੋਂ ਕਰਵਾ ਜੋ ਤੈਨੂੰ ਭਾਉਂਦੇ ਨੇ। ਜੋ ਤੁਧ ਭਾਵੈ ਸਾਈ ਭਲੀ ਕਾਰ, ਭਲੀ ਕਾਰ ਉਹੀ ਹੈ ਜਿਹੜੀ ਤੈਨੂੰ ਭਾਉਂਦੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਕਿ ਤੂੰ ਸਦਾ ਵਾਸਤੇ ਸਲਾਮਤ ਨਿਰੰਕਾਰ ਹਸਤੀ ਹੈ। ਤੇਰਾ ਨਿਰਾਕਾਰ ਰੂਪ ਜਿਹੜਾ ਉਹ ਸਦਾ ਵਾਸਤੇ ਸਲਾਮਤ ਹੈ।
ਅਗਲੀ ਪੌੜੀ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਜੇ ਅਸੀਂ ਹੱਥ ਪੈਰ ਤਨ ਦੇਹ ਕਿਸੇ ਮਿੱਟੀ ਘੱਟੇ ਨਾਲ ਜਾਂ ਮੈਲ ਨਾਲ ਭਰਿਆ ਜਾਏ ਤਾਂ ਉਹ ਪਾਣੀ ਧੋਤੈ ਉਤਰਸ ਖੇਹ, ਪਾਣੀ ਧੋਤਿਆਂ ਉਹ ਖੇਹ, ਉਹ ਮੈਲ ਉਤਰ ਜਾਂਦੀ ਹੈ। ਇਸ ਤਰ੍ਹਾਂ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲੀਐ ਉਹ ਧੋਏ। ਜੇ ਸਾਡੇ ਕੱਪੜੇ ਮੂਤ ਪਲੀਤ ਨਾਲ, ਗੰਦਗੀ ਨਾਲ ਭਰੇ ਜਾਣ ਤੇ ਉਹ ਖਾਲੀ ਪਾਣੀ ਨਾਲ ਧੋਤੇ ਕਈ ਦਫਾ ਪੂਰੇ ਸਾਫ਼ ਨਹੀਂ ਹੁੰਦੇ, ਉਹਦੇ ਲਈ ਸਾਬੂਨ ਦੀ ਲੋੜ ਪੈਂਦੀ ਹੈ। ਦੇ ਸਾਬੂਨ ਲੀਐ ਉਹ ਧੋਏ, ਸਾਬੂਨ ਦੇ ਰਾਹੀਂ ਉਸ ਨੂੰ ਧੋਇਆ ਜਾ ਸਕਦਾ। ਅਸੀਂ ਕਈ ਦਫਾ ਸਾਬੂਨ ਪੜ੍ਹ ਜਾਂਦੇ ਹਾਂ, ਸਾਬਣ ਨਹੀਂ, ਬੱਬੇ ਨੂੰ ਦੁਲੌਂਕੜ ਨੇ ਸਬੂਨ। ਦੇ ਸਬੂਨ ਲਈਐ ਉਹ ਧੋਏ, ਸਾਬੂਨ ਲੈ ਕੇ ਉਹਨਾਂ ਨੂੰ ਧੋ ਕੇ ਸਾਫ਼ ਕਰ ਦਿੱਤਾ ਜਾਂਦਾ ਹੈ। ਇਹ ਹੈ ਬਾਹਰਲੀ ਮੈਲ ਤੇ ਬਾਹਰਲੀ ਸਫਾਈ, ਤਨ ਦੀ, ਕੱਪੜੇ ਦੀ, ਚੀਜ਼ਾਂ ਵਸਤੂਆਂ, ਸਾਜ਼ੋ ਸਾਮਾਨ ਦੀ ਸਫਾਈ ਇਹ ਪਾਣੀ, ਸਾਬਣ ਆਦਿ ਚੀਜ਼ਾਂ ਨਾਲ ਧੋਤੀ ਜਾ ਸਕਦੀ ਹੈ। ਪਰ ਇੱਕ ਮੈਲ ਹੋਰ ਹੁੰਦੀ ਹੈ ਜਿਹੜੀ ਮਨ ਨੂੰ, ਮਤ ਨੂੰ ਲੱਗਦੀ ਹੈ। ਭਰੀਐ ਮਤ ਪਾਪਾਂ ਕਾ ਸੰਗ। ਜੇ ਇਨਸਾਨ ਦੀ ਮਤ ਪਾਪਾਂ ਨਾਲ, ਵਿਕਾਰਾਂ ਨਾਲ, ਵਿਸ਼ਿਆਂ ਨਾਲ ਘਿਰ ਜਾਏ, ਉਹ ਮੈਲੀ ਹੋ ਜਾਏ। ਭਰੀਐ ਮਤ, ਜੇ ਮਤ ਪਾਪਾਂ ਨਾਲ ਭਰੀ ਜਾਏ, ਪਾਪਾਂ ਕਾ ਸੰਗ, ਉਹ ਧੋਪੈ ਨਾਮੈ ਕੇ ਰੰਗ। ਉਹ ਕਿਸੇ ਪਾਣੀ ਨਾਲ, ਕਿਸੇ ਸਾਬਣ ਨਾਲ ਨਹੀਂ ਧੋਤੀ ਜਾ ਸਕਦੀ। ਉਹ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗ ਕੇ ਉਸ ਨੂੰ ਪਵਿੱਤਰ ਕੀਤਾ ਜਾ ਸਕਦਾ ਹੈ। ਪ੍ਰਭੂ ਦੇ ਨਾਮ ਰੰਗ ਵਿੱਚ ਜੇ ਮਤ ਰੰਗੀ ਜਾਏ ਤੇ ਇਹ ਮਤ ਧੁਪ ਸਕਦੀ ਹੈ, ਪਵਿੱਤਰ ਹੋ ਸਕਦੀ ਹੈ, ਸਾਫ਼ ਹੋ ਸਕਦੀ ਹੈ। ਨਹੀਂ ਤਾਂ ਖਾਲੀ ਪੁੰਨੀ ਪਾਪੀ ਆਖਣ ਨਾਹਿ। ਕੌਣ ਪੁੰਨੀ ਤੇ ਕੌਣ ਪਾਪੀ, ਇਹ ਕੇਵਲ ਅਖਾਣ ਨਹੀਂ ਹਨ, ਬਲਕਿ ਜੈਸੇ ਕਰਮ ਬੰਦਾ ਕਰਦਾ ਹੈ, ਪੁੰਨੀ ਕਰਮ ਕਰਦਾ ਜਾਂ ਪਾਪੀ ਕਰਮ ਕਰਦਾ ਹੈ, ਵੈਸਾ ਹੀ ਉਹਦਾ ਵਜੂਦ ਬਣ ਜਾਂਦਾ ਹੈ, ਵੈਸੀ ਉਹਦੀ ਸ਼ਖਸੀਅਤ ਬਣ ਜਾਂਦੀ ਹੈ, ਵੈਸੀ ਉਹਦੀ ਮਨੋਬਿਰਤੀ ਬਣ ਜਾਂਦੀ ਹੈ, ਫਿਰ ਵੈਸੀ ਮਨੋਬਿਰਤੀ ਸਜ਼ਾ ਦੀ ਭਾਗੀ ਬਣ ਜਾਂਦੀ ਹੈ। ਤੋ ਇਹ ਪੁੰਨੀ ਪਾਪੀ ਖਾਲੀ ਆਖਾਣ ਨਹੀਂ ਹਨ ਬਈ ਐਵੇਂ ਕਿਸੇ ਬੰਦੇ, ਕੋਈ ਬੰਦਾ ਅਗਰ ਕਿਸੇ ਗਲਤ ਤਰੀਕੇ ਦੇ ਨਾਲ, ਕੋਈ ਗਲਤ ਵਸੀਲੇ ਦੇ ਨਾਲ ਆਪਣੇ ਆਪ ਨੂੰ ਪੁੰਨੀ ਸਾਬਤ ਕਰ ਦੇਵੇ ਤਾਂ ਪੁੰਨੀ ਬਣ ਜਾਏਗਾ, ਜਾਂ ਕਿਸੇ ਨੂੰ ਅਸੀਂ ਬਿਲਾ ਵਜ੍ਹਾ ਨਿੰਦ ਨਿੰਦ ਕੇ ਪਾਪੀ ਕਰਾਰ ਦੇ ਦਈਏ ਤਾਂ ਉਹ ਪਾਪੀ ਹੋ ਜਾਏਗਾ। ਐਸਾ ਨਹੀਂ ਹੁੰਦਾ। ਕਿਸੇ ਦੇ ਕਹਿਣ ਤੇ ਕੋਈ ਪੁੰਨੀ ਪਾਪੀ ਨਹੀਂ ਹੁੰਦਾ, ਬਲਕਿ ਪੁੰਨੀ ਪਾਪੀ ਸਾਡੇ ਜਿਹੜੇ ਆਪਣੇ ਕਰਮ ਨੇ, ਉਹਨਾਂ ਦੇ ਆਧਾਰ ਤੇ ਸਾਡੀ ਵੈਸੀ ਮਨੋਬਿਰਤੀ, ਵੈਸਾ ਸੁਭਾਅ, ਵੈਸੇ ਸੰਸਕਾਰ, ਵੈਸੀ ਆਤਮਾ ਬਣ ਜਾਂਦੀ ਹੈ। ਤੇ ਫਿਰ ਇਸ ਵਾਸਤੇ ਬੰਦਾ ਜਦੋਂ ਕਰਮ ਕਰੇ ਤਾਂ ਰੱਬੀ ਰਜ਼ਾ ਵਾਲੇ ਕਰਮ ਕਰੇ, ਰੱਬੀ ਰਜ਼ਾ ਦੇ ਉਲਟ ਕੰਮ ਨਾ ਕਰੇ, ਕਿਉਂਕਿ ਇਹ ਨੀਰੇ ਅਖਾਣ ਨਹੀਂ ਹਨ, ਬਲਕਿ ਸੱਚਮੁੱਚ ਹੀ ਇਨਸਾਨ ਦਾ ਮਨ ਆਤਮਾ ਅੰਦਰੋਂ ਪੁੰਨੀ ਅਤੇ ਪਾਪੀ ਬਣ ਜਾਂਦੇ ਨੇ। ਉਹ ਉਹਨਾਂ ਵਿੱਚੋਂ ਫਿਰ ਪਾਪ ਹੀ ਨਿਕਲਦੇ ਨੇ। ਪਾਪੀ ਸੁਰਤੀ ਬਿਰਤੀ ਚੋਂ ਪਾਪ ਹੀ ਹੁੰਦੇ ਨੇ ਤੇ ਪੁੰਨੀ ਸੁਰਤੀ ਬਿਰਤੀ ਚੋਂ ਪੁੰਨ ਵਾਲੇ ਕੰਮ ਹੀ ਹੁੰਦੇ ਨੇ। ਕਰ ਕਰ ਕਰਨਾ ਲਿਖ ਲੈ ਜਾਹੋ, ਬਲਕਿ ਜੈਸੇ ਕਰਮ ਤੁਸੀਂ ਕਰਦੇ ਹੋ, ਉਹ ਕਰਮ ਕੀਤੇ ਹੋਏ ਤੁਸੀਂ ਆਪਣੇ ਮਨ ਤੇ ਉਕਰ ਲੈਂਦੇ ਹੋ, ਉਹ ਉਕਰੇ ਉਹ ਲਿਖ ਲੈਂਦੇ ਹੋ। ਵੈਸੇ ਕਰਮ ਕੀਤੇ ਵੈਸਾ ਹੀ ਤੁਹਾਡਾ ਨਾਮਣਾ ਪੈ ਜਾਂਦਾ ਹੈ ਸੰਸਾਰ ਵਿੱਚ, ਵੈਸੇ ਹੀ ਤੁਹਾਡਾ ਮਨ ਆਤਮਾ ਅਸਲਾ ਬਣ ਜਾਂਦਾ ਹੈ। ਉਹ ਅਸਲਾ ਫਿਰ ਬਦਲਦਾ ਨਹੀਂ।
ਉਹ ਸੰਸਕਾਰ ਫਿਰ ਤੋਲੇ ਤੋਲੇ ਮੁੜ ਕੇ ਟੁੱਟਦੇ ਨਹੀਂ, ਜਿਹੜੇ ਇੱਕ ਵਾਰ ਬਣ ਜਾਣ। ਇਸ ਲਈ ਇਨਸਾਨ ਨੂੰ ਕਰਮ ਕਰਨ ਲੱਗਿਆਂ ਸੌ ਵਾਰ ਸੋਚਣਾ ਚਾਹੀਦਾ ਹੈ। ਗੁਰਬਾਣੀ ਦੀ ਰਹਿਬਰੀ ਵਿੱਚ ਕਰਮ ਕਰਨੇ ਚਾਹੀਦੇ ਨੇ ਵੀ ਕੋਈ ਵੀ ਕਰਮ ਕਰਨ ਲੱਗੇ ਸੋਚ ਲਈਏ, ਸਾਡੇ ਗੁਰੂ ਦਾ ਇਹ ਕਰਮ ਕਰਨ ਲਈ ਸਾਨੂੰ ਹੁਕਮ ਹੈ। ਜੇ ਹੁਕਮ ਨਹੀਂ, ਤਾਂ ਉਸ ਕਰਮ ਦੇ ਬਾਰੇ ਆਇਆ ਖਿਆਲ ਮਨ 'ਚ ਉਸੇ ਵੇਲੇ ਬਿਲਕੁਲ ਡਿਲੀਟ ਕਰ ਦਈਏ, ਇਰੇਜ਼ ਕਰ ਦਈਏ, ਮਨ ਚੋਂ ਖਿਆਲ ਕੱਢ ਦਈਏ, ਕਿਉਂਕਿ ਉਸ ਐਸੇ ਕਰਮ ਨੂੰ ਜੋ ਗੁਰੂ ਨੂੰ ਪ੍ਰਵਾਨ ਨਹੀਂ, ਉਹ ਸਾਡੇ ਲਈ ਪਾਪੀ ਕਰਮ ਬਣ ਜਾਵੇਗਾ ਤੇ ਸਾਡੀ ਆਤਮਾ ਨੂੰ, ਸਾਡੇ ਮਨ ਬਿਰਤੀ ਨੂੰ ਪਾਪੀ ਬਣਾ ਦੇਵੇਗਾ। ਕਿਉਂਕਿ ਜੋ ਕੁਝ ਅਸੀਂ ਕਰਾਂਗੇ, ਉਹ ਕਰ ਕਰਕੇ ਅਸੀਂ ਆਪਣੇ ਆਪੇ ਤੇ ਲਿਖ ਲੈਂਦੇ ਹਾਂ। ਕਰਨੀ ਕਾਗਦ ਮਨ ਮਸਵਾਨੀ, ਬੁਰਾ ਭਲਾ ਦੋਇ ਲੇਖ ਭੇ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤੋ ਗੁਣ ਨਾਹੀ ਅੰਤ ਖਰੇ। ਹੇ ਪ੍ਰਭੂ, ਤੇਰੇ ਗੁਣਾਂ ਦਾ ਕੋਈ ਅੰਤ ਨਹੀਂ, ਕਿ ਸਾਡੀ ਕਰਨੀ ਹੀ ਸਾਡਾ ਕਾਗਜ਼ ਬਣ ਜਾਂਦੀ ਹੈ ਤੇ ਸਾਡੀ ਜਿਹੜਾ ਮਨ ਹੈ, ਇਹ ਸ਼ਹੀ ਦੀ ਮਾਨੋ ਦਵਾਤ ਹੈ। ਤੇ ਇਸ ਮਨ ਵਿੱਚ ਜੈਸੇ ਅਸੀਂ ਖਿਆਲ ਵਿਚਾਰ ਅੰਦਰ ਪੈਦਾ ਕਰਦੇ ਹਾਂ, ਵੈਸੇ ਹੀ ਸਾਡੇ ਕੋਲ ਕਰਮ ਹੁੰਦੇ ਨੇ, ਪੁੰਨੀ ਜਾਂ ਪਾਪੀ। ਤੇ ਫਿਰ ਉਹ ਕਰ ਕਰਕੇ ਅਸੀਂ ਆਪਣੇ ਆਪੇ ਦਾ ਲੇਖ ਆਪੇ ਹੀ ਲਿਖ ਲੈਂਦੇ ਹਾਂ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਵੀ ਆਪਣੇ ਲੇਖ ਕਾਲੇ ਨਾ ਲਿਖ, ਚੰਗੇ ਕਰਮ ਕਰ, ਚੰਗੀ ਸੋਚ ਕਰ। ਤੁਹਾਡੇ ਅੰਦਰ ਜਿਹੜੇ ਅੱਖਰ ਲਿਖੇ ਜਾਣ, ਉਹ ਚੰਗੇ ਗੁਰਮੁਖਾਂ ਵਾਲੇ ਲਿਖੇ ਜਾਣ, ਮਨਮੁਖਤਾ ਵਾਲੇ ਕਰਮ ਸਾਡੇ ਕੋਲੋਂ ਨਾ ਹੋਣ, ਵੈਸਾ ਸਾਡਾ ਅਸਲਾ ਮਨਮੁਖਤਾ ਵਾਲਾ ਨਾ ਬਣੇ। ਆਪੇ ਬੀਜ ਆਪੇ ਹੀ ਖਾਓ, ਫਿਰ ਇਹ ਆਪਣਾ ਬੀਜਿਆ ਆਪ ਹੀ ਖਾਣਾ ਪੈਂਦਾ, ਆਪਣੇ ਕਰਮਾਂ ਦਾ ਫਲ ਫਿਰ ਆਪ ਹੀ ਭੋਗਣਾ ਪੈਂਦਾ। ਨਾਨਕ ਹੁਕਮੀ ਆਵੋ ਜਾਹੋ, ਹੇ ਨਾਨਕ, ਰੱਬੀ ਹੁਕਮ ਅਨੁਸਾਰ ਵੀ ਸੰਸਾਰ ਤੋਂ ਆਣਾ ਜਾਣਾ ਪੈਂਦਾ, ਜਨਮ ਮਰਨ ਦਾ ਗੇੜ ਬਣ ਜਾਂਦਾ। ਇੱਥੇ ਆਵੋ ਜਾਹੋ ਦੇ ਔਂਕੜ ਪੜ੍ਹਨੇ ਨੇ, ਕਿਉਂਕਿ ਕਿਰਿਆਵਾਚੀ ਲਫ਼ਜ਼ ਹਨ। ਜਿਹੜੇ ਕਿਰਿਆਵਾਚੀ ਲਫ਼ਜ਼ ਹਨ, ਜਿਹਦੇ ਕਿਸੇ ਕੰਮ ਦਾ ਕਰਨਾ, ਹੋਣਾ, ਸਹਿਣਾ ਹੋਵੇ, ਉਹਨਾਂ ਦੇ ਆਖਰੀ ਅੱਖਰ ਨੂੰ ਲੱਗੀ ਸਿਹਾਰੀ ਔਰ ਔਂਕੜ ਬੋਲਦੇ ਨੇ। ਜਿਹੜੇ ਨਾਮ ਲਫ਼ਜ਼ ਹਨ, ਉਹਨਾਂ ਦੇ ਆਖਰੀ ਅੱਖਰ ਨੂੰ ਲੱਗਿਆ ਹੋਇਆ ਔਂਕੜ ਜਿਹੜਾ ਹੈ ਉਹ ਨਹੀਂ ਬੋਲਦਾ। ਲਿਖ ਲੈ ਜਾਹੋ ਦੇ ਔਂਕੜ ਵੀ ਪੜ੍ਹੀ ਜਾਣੀ ਹੈ, ਖਾਹੋ ਦੇ ਔਂਕੜ ਵੀ ਪੜ੍ਹੀ ਜਾਣੀ ਹੈ, ਆਵੋ ਜਾਹੋ ਦੀ ਔਂਕੜ ਵੀ ਪੜ੍ਹੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।